ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਲਾਈਟ ਜਗਾਈਂ ਮਾੜੀ ਜਿਹੀ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਨਾ ਜੀ ਮੈਂ ਤੁਹਾਡੇ ਵਾਸਤੇ ਉਹ ਰੈਮਡੀ ਲੈ ਕੇ ਆ ਰਹੀ ਹਾਂ ਜਿਹਦੀ ਲਗਾਤਾਰ ਕਈ ਦਿਨਾਂ ਤੋਂ ਡਿਮਾਂਡ ਚੱਲੀ ਆ ਰਹੀ ਸੀਗੀ, ਔਰ ਉਹ ਵਲੌਗ ਦੇਣ ਦਾ ਮਤਲਬ ਉਹਦੀ ਵਾਰੀ ਨਹੀਂ ਸੀ ਆ ਰਹੀ, ਕਿਉਂਕਿ ਟਰਨ ਬਾਏ ਟਰਨ ਹੀ ਆਉਂਦੇ ਨੇ ਸਾਰੇ ਵਲੌਗ, ਤੇ ਉਹਦੀ ਵਾਰੀ ਹਜੇ ਤੱਕ ਆਈ ਨਹੀਂ ਸੀਗੀ। ਤੇ ਅੱਜ ਬੜੀ ਮੁਸ਼ਕਲ ਉਹਦੀ ਸੈਂਤ ਆਈ ਹੈ ਤੇ ਅੱਜ ਆਪਾਂ ਉਹ ਵਲੌਗ ਦੇਣ ਲੱਗੇ ਆ। ਉਹ ਭੈਣਾਂ ਨੇ ਬਾਰ-ਬਾਰ ਕਮੈਂਟ ਆ ਰਹੇ ਸੀ ਔਰ ਮੈਨੂੰ WhatsApp message ਵੀ ਆ ਰਹੇ ਸੀਗੇ ਕਿ ਓਪਨ ਪੋਰਸ ਲਈ ਕੋਈ ਰੈਮਡੀ ਦੱਸੋ। ਜਿਹੜੇ ਆਪਣੇ ਰੋਮ ਹੁੰਦੇ ਨੇ ਨਾ, ਵੀ ਉਹ ਵੱਡੇ ਵੱਡੇ ਹੋ ਜਾਂਦੇ ਨੇ, ਕਈਆਂ ਦੇ ਗਲੀਆਂ ਗਲੀਆਂ ਹੀ ਦਿਸਣ ਲੱਗ ਜਾਂਦੀਆਂ ਨੇ, ਉਹਦੇ ਲਈ ਕੋਈ ਰੈਮਡੀ ਦੱਸੋ। ਉਹਦੇ ਲਈ ਆਪਾਂ ਅੱਜ ਇੱਕ ਰੈਮਡੀ ਦੇ ਰਹੇ ਹਾਂ ਤੁਹਾਨੂੰ। ਤੇ ਮੈਂ ਨਾ ਜਿਹੜੀਆਂ ਚੀਜ਼ਾਂ ਲੈ ਰਹੀ ਸੀ, ਉਹ ਇੱਕ ਤਾਂ ਮੈਂ ਸ਼ੂਗਰ ਪੀਸੀ ਹੋਈ ਪੀਸ ਲਈ ਸੀ ਬਸ, ਜਿਹੜੀ ਆਪਣੇ ਘਰ ਸ਼ੂਗਰ ਹੁੰਦੀ ਆ, ਚੀਨੀ ਹੁੰਦੀ ਆ, ਉਹਨੂੰ ਮੈਂ ਪੀਸ ਲਿਆ, ਠੀਕ ਹੈ ਜੀ। ਤੇ ਉਹਦੇ ਵਿੱਚ ਮੈਂ ਇੱਕ ਚਮਚ ਪਾਇਆ ਸੀਗਾ ਸ਼ੂਗਰ ਦਾ, ਚੀਨੀ ਦਾ ਪੀਸੀ ਹੋਈ ਦਾ, ਤੇ ਅੱਧਾ ਕੁ ਚਮਚ ਮੈਂ ਕੌਫੀ ਲੈ ਲਈ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਰਹੀ ਹਾਂ ਹਨੀ, ਸ਼ਹਿਦ ਪਾ ਰਹੀ ਹਾਂ। ਤੇ ਸ਼ਹਿਦ ਆਪਾਂ ਪਾਵਾਂਗੇ ਅੱਧਾ ਚਮਚ, ਲਓ ਜੀ, ਠੀਕ ਹੈ। ਇਹ ਆਪਣੀ ਸਕਿਨ ਨੂੰ ਹਾਈਡਰੇਟ ਰੱਖਦਾ, ਡੀਹਾਈਡਰੇਟ ਨਹੀਂ ਹੋਣ ਦਿੰਦਾ, ਇਸ ਕਰਕੇ ਸ਼ਹਿਦ ਜ਼ਰੂਰ ਲੈਣਾ ਹੈਗਾ। ਜਿਹੜੇ ਚੌਥਾ ਇੰਗਰੀਡੀਐਂਟ ਹੈਗਾ, ਤਿੰਨ ਮੈਂ ਤੁਹਾਨੂੰ ਦੱਸਤੇ, ਇੱਕ ਪੀਸੀ ਹੋਈ ਚੀਨੀ, ਇੱਕ ਕੌਫੀ ਤੇ ਇੱਕ ਸ਼ਹਿਦ, ਠੀਕ ਹੈ ਜੀ। ਅੱਧਾ ਅੱਧਾ ਚਮਚ ਲੈਣਾ ਜਿਹੜਾ ਸ਼ਹਿਦ ਦਾ ਤੇ ਕੌਫੀ ਦਾ, ਇੱਕ ਚਮਚ ਲੈਣਾ ਹੈਗਾ ਪੀਸੀ ਹੋਈ ਚੀਨੀ ਦਾ। ਹੁਣ ਇੱਕ ਤੁਸੀਂ ਜਿਨ੍ਹਾਂ ਨੂੰ ਤਾਂ ਲੈਮਨ ਸੂਟ ਕਰਦਾ, ਨਿੰਬੂ ਜਿਨ੍ਹਾਂ ਨੂੰ ਸੂਟ ਕਰਦਾ ਸਕਿਨ ਤੇ, ਉਹ ਨਿੰਬੂ ਨਿਚੋੜ ਸਕਦੇ ਨੇ ਅੱਧਾ ਇਹਦੇ 'ਚ। ਤੇ ਜਿਨ੍ਹਾਂ ਨੂੰ ਮੇਰੇ ਵਰਗਿਆਂ ਨੂੰ ਸੂਟ ਨਹੀਂ ਕਰਦਾ ਹੈਗਾ, ਉਹ ਗੁਲਾਬ ਜਲ ਪਾ ਲੈਣ। ਮੈਨੂੰ ਸੂਟ ਨਹੀਂ ਕਰਦਾ, ਇਸ ਕਰਕੇ ਮੈਂ ਨਿੰਬੂ ਨਹੀਂ ਪਾ ਰਹੀ, ਮੈਂ ਗੁਲਾਬ ਜਲ ਪਾ ਰਹੀ ਹਾਂ। ਨਿੰਬੂ ਮਾੜਾ ਨਹੀਂ ਹੈ, ਨਿੰਬੂ ਬਹੁਤ ਵਧੀਆ ਚੀਜ਼ ਹੈ, ਪਰ ਮੇਰੀ ਸਕਿਨ ਤੇ ਉਹ ਸੂਟ ਨਹੀਂ ਕਰਦਾ, ਇਸ ਕਰਕੇ, ਕਿਉਂਕਿ ਸਾਰੀਆਂ ਚੀਜ਼ਾਂ ਹਰ ਇੱਕ ਨੂੰ ਸੂਟ ਨਹੀਂ ਕਰਦੀਆਂ ਹੁੰਦੀਆਂ, ਤੇ ਮੇਰੀ ਸਕਿਨ ਤੇ ਇਹ ਸੂਟ ਨਹੀਂ ਕਰਦਾ, ਇਸ ਕਰਕੇ ਮੈਂ ਇਹਦੇ ਵਿੱਚ ਪਾਉਂਗੀ ਗੁਲਾਬ ਜਲ। ਚਲੋ ਆਪਾਂ ਬੈਠਦੇ ਹਾਂ, ਬੈਠ ਕੇ ਆਪਾਂ ਇਸ ਰੈਮਡੀ ਜਿਹੜੀ ਯੂਜ਼ ਕਰਦੇ ਹਾਂ, ਨਾਲੇ ਹੋਰ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਲਓ ਜੀ, ਹੁਣ ਆਪਾਂ ਇੱਥੇ ਬੈਠਦੇ ਹਾਂ। ਪਤਾ ਨਹੀਂ ਮੈਨੂੰ ਕੈਮਰੇ 'ਚ ਤੁਹਾਨੂੰ ਕਿਹੋ ਜਿਹਾ ਦਿਖ ਰਿਹਾ, ਬੈਕ ਕੈਮਰੇ ਨਾਲ ਵੀਡੀਓ ਬਣ ਰਹੀ ਹੈ। ਤੇ ਉਹ ਤਿੰਨ ਚੀਜ਼ਾਂ ਆਪਾਂ ਤੁਹਾਨੂੰ ਦੱਸਤੀਆਂ ਸੀਗੀਆਂ, ਪਾ ਹੀ ਲਈਆਂ ਸੀਗੀਆਂ। ਹੁਣ ਇਹਦੇ ਵਿੱਚ ਨਾ ਆਪਾਂ ਥੋੜ੍ਹਾ ਜਿਹਾ ਗੁਲਾਬ ਜਲ ਪਾਵਾਂਗੇ ਇਹਦਾ ਪੇਸਟ ਬਣਾਉਣ ਵਾਸਤੇ। ਤੇ ਮੈਂ ਤਾਂ ਨਹਾਈ ਹੋਈ ਹੈਗੀ ਆ ਤੇ ਪਰ ਮੈਨੂੰ ਫਿਰ ਵੀ ਇਹ ਯੂਜ਼ ਕਰਨਾ ਪੈਣਾ। ਇਹ ਆਪਾਂ ਓਨਾ ਕੁ ਪਾਉਣਾ ਕਿ ਆਪਣਾ ਪੇਸਟ ਬਣ ਜੇ ਬਸ। ਜਦੋਂ ਨਾ ਡਸਟ, ਡਰਟ ਆਪਣੇ ਛੋਟੇ ਜਦੋਂ ਪੋਰਸ ਹੁੰਦੇ ਨੇ, ਉਹਨਾਂ ਵਿੱਚ ਦੀ ਜਾਈ ਜਾਂਦੀ, ਜਾਈ ਜਾਂਦੀ, ਪ੍ਰੋਪਰ ਉਹਦੀ ਸਫਾਈ ਨਹੀਂ ਹੁੰਦੀ ਹੈਗੀ, ਤਾਂ ਫਿਰ ਇਹ ਜਿਹੜੇ ਰੋਮ ਹੈਗੇ ਨੇ ਨਾ ਜਾਂ ਪੋਰਸ ਹੈਗੇ ਨੇ, ਇਹ ਵੱਡੇ ਹੁੰਦੇ ਜਾਂਦੇ ਨੇ।
ਜਿਵੇਂ ਜ਼ਿਆਦਾ ਜਾਂ ਆਪਾਂ ਜਿਹੜੇ ਬਲੈਕ ਹੈਡਸ ਵਗੈਰਾ ਹੋ ਜਾਂਦੇ ਨੇ ਆਪਣੇ, ਉਹਨਾਂ ਨੂੰ ਟਰੀਟ ਨਹੀਂ ਕਰਦੇ, ਤੇ ਉਹਦੇ ਨਾਲ ਵੀ ਆਪਣੇ ਪੋਰਸ ਨੇ ਜਿਹੜੇ ਉਹ ਵੱਡੇ ਹੋਣ ਲੱਗ ਜਾਂਦੇ ਨੇ, ਫਿਰ ਉਹ ਬੁਰੇ ਲੱਗਦੇ ਨੇ। ਫਿਰ ਜਦੋਂ ਉਹਦੇ ਵਿੱਚੋਂ, ਸੰਦੀਪ ਟੂਟੀ ਨਾ ਬਾਹਲੀ ਚਲਾ ਅੜੀਏ, ਆਵਾਜ਼ ਨਾ ਕਰ। ਫਿਰ ਜਿਹੜੇ ਆਪਾਂ ਉਹਦੇ ਵਿੱਚ ਗੰਦਗੀ ਜਾਈ ਜਾਂਦੀ ਹੈ, ਜਾਈ ਜਾਂਦੀ ਹੈ, ਉਹਦਾ ਪ੍ਰੋਪਰ ਆਪਾਂ ਕੇਅਰ ਨਹੀਂ ਕਰਦੇ ਹੈਗੇ, ਫਿਰ ਆਪਣੀ ਜਿਹੜੀ ਸਕਿਨ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਡਲ ਹੋ ਜਾਂਦੀ ਹੈ, ਕਿਉਂਕਿ ਉਹ ਅੰਦਰਲੀ ਪਰਤ ਹੈਗੀ, ਅੰਦਰਲੀ ਲੇਅਰ ਹੈਗੀ ਜਿਹੜੀ ਸਕਿਨ ਦੀ, ਉਹ ਖਰਾਬ ਹੋ ਜਾਂਦੀ ਹੈ ਜਦੋਂ ਉਹਨੂੰ ਆਪਾਂ ਪ੍ਰੋਪਰ ਧਿਆਨ ਨਹੀਂ ਦਿੰਦੇ, ਹੈ ਨਾ। ਜਦੋਂ ਬਹੁਤ ਛੋਟੇ ਹੁੰਦੇ ਨੇ ਉਦੋਂ ਆਪਾਂ ਉਹਨਾਂ ਵੱਲ ਧਿਆਨ ਨਹੀਂ ਦਿੰਦੇ, ਜਦੋਂ ਬਹੁਤ ਵੱਡੇ ਵੱਡੇ, ਇੱਥੇ ਕਈਆਂ ਦੇ ਬਹੁਤ ਵੱਡੀਆਂ ਵੱਡੀਆਂ ਮੋਰੀਆਂ ਜਿਹੀਆਂ ਹੋ ਜਾਂਦੀਆਂ ਨੇ ਤੇ ਉਹ ਫਿਰ ਬੁਰੇ ਲੱਗਦੇ ਨੇ। ਜ਼ਿਆਦਾਤਰ ਆਪਣੇ ਫੇਸ ਤੇ ਹੀ ਹੁੰਦੇ ਨੇ ਉਹ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈਗਾ, ਚੀਨੀ ਨੂੰ, ਸ਼ਹਿਦ ਨੂੰ, ਕੌਫੀ ਨੂੰ, ਪਲੱਸ ਗੁਲਾਬ ਜਲ। ਪਰ ਜਿਹਨੂੰ ਨਿੰਬੂ ਸੂਟ ਕਰਦਾ ਉਹ ਨਿੰਬੂ ਹੀ ਯੂਜ਼ ਕਰਿਓ। ਤੁਸੀਂ ਐਂ ਦੇਖਿਓ ਵੀ ਜਦੋਂ ਤੁਸੀਂ ਇਹ ਲਾਓਗੇ, ਤੁਹਾਡੇ ਜਿਹੜੇ ਪੋਰਸ ਨੇ ਉਹ ਤਾਂ ਸ਼ਰਿੰਕ ਹੋਣਗੇ ਹੀ ਹੋਣਗੇ, ਨਾਲ ਤੁਹਾਡੇ ਜਿਹੜਾ ਫੇਸ ਦੀ ਸਕਿਨ ਹੈਗੀ ਆ ਉਹ ਵੀ ਬਹੁਤ ਗਲੋ ਕਰੂਗੀ। ਲਓ ਜੀ, ਹੁਣ ਮੇਰੇ ਸੂਟ ਪਾਇਆ ਹੋਇਆ ਨਵਾਂ। ਲਓ, ਇਸ ਤਰ੍ਹਾਂ ਕਰਕੇ ਨਾ ਹਲਕੀ ਹਲਕੀ ਮਸਾਜ ਕਰ ਲਿਓ, ਹਜੇ ਚੰਗੀ ਤਰ੍ਹਾਂ ਮਿਕਸ ਨਹੀਂ ਹੋਈ ਵਿੱਚ ਕੌਫੀ। ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਮੈਂ ਥੋੜ੍ਹੀ ਜਿਹੀ ਕਾਹਲੀ 'ਚ ਹੈਗੀ ਆ, ਮੈਂ ਸ਼ਾਪ ਤੇ ਜਾਣਾ ਹੈ। ਲਓ, ਇਸ ਤਰ੍ਹਾਂ ਕਰਕੇ ਨਾਲੇ ਤਾਂ ਤੁਸੀਂ ਹਲਕੀ ਹਲਕੀ ਮਸਾਜ ਕਰਨੀ ਆ ਆਪਦੇ ਫੇਸ ਦੀ, ਤੇ ਉਸ ਤੋਂ ਬਾਅਦ ਤੁਸੀਂ 10-15 ਮਿੰਟ ਲਾ ਕੇ ਰੱਖਣਾ ਹੈਗਾ। ਦੇਖਿਓ ਤੁਸੀਂ ਤੁਹਾਡੀ ਜਿਹੜੀ ਸਕਿਨ ਹੈਗੀ ਹੈ ਉਹ ਦੇਖਿਓ, ਨਾਲੇ ਤਾਂ ਕੰਪਲੈਕਸ਼ਨ ਆ ਜਿਹੜਾ ਉਹ ਫੇਅਰ ਹੋ ਜਾਊਗਾ, ਗੋਰੇ ਹੋ ਜਾਓਗੇ, ਤੇ ਨਾਲੇ ਤੁਹਾਡਾ ਜਿਹੜੇ ਪੋਰਸ ਨੇ ਇਹ ਹੌਲੀ ਹੌਲੀ ਬੰਦ ਹੋਣੇ ਸ਼ੁਰੂ ਹੋ ਜਾਣਗੇ। ਤੇ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਨਾ ਸਾਡੀ ਸਕਿਨ ਬਹੁਤ ਜ਼ਿਆਦਾ ਲੂਜ਼ ਹੋ ਗਈ ਜੀ, ਇੱਕ ਭੈਣ ਦਾ ਨਾ ਮੈਨੂੰ ਇੱਕ ਦਿਨ ਫੋਨ ਆਇਆ, ਕਹਿੰਦੀ ਭੈਣੇ ਹਜੇ ਤਾਂ ਬੱਚੇ ਵੀ ਵਿਆਹੁਣੇ ਆ, ਕਹਿੰਦੀ ਤੇ ਮੇਰੀ ਤਾਂ ਸਕਿਨ ਕਹਿੰਦੀ ਲਟਕਣ ਲੱਗ ਗਈ ਹੈ, ਤੇ ਮੈਨੂੰ ਤਾਂ ਕੁਝ ਦੱਸੋ, ਕਹਿੰਦੇ ਮੈਨੂੰ ਤਾਂ ਬਹੁਤ ਜ਼ਿਆਦਾ ਫਿਕਰ ਹੋ ਰਿਹਾ। ਫਿਕਰ ਕਰੋਗੇ ਤਾਂ ਹੀ ਆਪਣੀ ਸਕਿਨ ਦੀ ਕੇਅਰ ਕਰੋਗੇ। ਜਦੋਂ ਤੁਸੀਂ ਫਿਕਰ ਨਹੀਂ ਨਾ ਕਰਦੀਆਂ ਭੈਣਾਂ, ਆਪਦੇ ਕੰਮਾਂ 'ਚ ਲੱਗੀਆਂ ਰਹਿੰਦੀਆਂ ਨੇ, ਭੋਰਾ ਵੀ ਧਿਆਨ ਨਹੀਂ ਕਰਦੀਆਂ ਆਪਦੀ ਸਕਿਨ ਦਾ, ਤੇ ਫਿਰ ਉਦੋਂ ਪਤਾ ਲੱਗਦਾ ਜਦੋਂ ਦੇਖਦੇ ਹੀ ਦੇਖਦੇ ਸਕਿਨ ਖਰਾਬ ਹੋ ਜਾਂਦੀ ਆ। ਲਓ, ਤੁਸੀਂ ਇਦਾਂ ਕਰਨਾ ਹੈਗਾ ਕਿ 2 ਕੁ ਮਿੰਟ ਹਲਕੀ ਹਲਕੀ ਦੋਨਾਂ ਹੱਥਾਂ ਨਾਲ ਤੁਸੀਂ ਇਹਦੀ ਕਰ ਲਿਓ ਮਸਾਜ। ਮੈਂ ਜ਼ਿਆਦਾ ਨਹੀਂ ਕਰੂੰਗੀ ਕਿਉਂਕਿ ਮੈਂ ਨਹਾ ਲਈ ਆ ਤੇ ਸੂਟ ਵਗੈਰਾ ਮੇਰੇ ਪਾਇਆ ਹੋਇਆ ਹੈ ਨਾ, ਕਿਉਂਕਿ ਮੈਂ ਤਾਂ ਸ਼ਾਪ ਤੇ ਜਾਣਾ। ਤੇ ਹੁਣ ਤੁਸੀਂ ਉਸ ਤੋਂ ਬਾਅਦ 15 ਤੋਂ 20 ਮਿੰਟ ਇਹਨੂੰ ਇਦਾਂ ਹੀ ਲੱਗਿਆ ਰਹਿਣ ਦਿਓ। ਇਹ ਬਹੁਤ ਜ਼ਿਆਦਾ ਡਰਾਈ ਨਹੀਂ ਹੋਊਗਾ ਕਿਉਂਕਿ ਇਹਦੇ ਵਿੱਚ ਹਨੀ ਪਾਇਆ ਹੋਇਆ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ 15-20 ਮਿੰਟ ਦੇ ਬਾਅਦ ਆਪਣਾ ਫੇਸ ਹੈ ਜਿਹੜਾ ਉਹ ਵਾਸ਼ ਕਰ ਲੈਣਾ ਹੈ। ਤੇ ਇਦਾਂ ਤੁਸੀਂ ਤੀਜੇ ਦਿਨੋਂ ਕਰ ਲਿਆ ਕਰੋ, ਹਫਤੇ 'ਚ ਦੋ ਵਾਰੀ ਕਰ ਲਿਆ ਕਰੋ। ਤੁਹਾਡੇ ਜਿਹੜੇ ਓਪਨ ਪੋਰਸ ਨੇ ਹੌਲੀ ਹੌਲੀ ਸ਼ਰਿੰਕ ਹੋਣ ਲੱਗ ਜਾਣਗੇ। ਤੇ ਇੱਕ ਅੱਧੀ ਰੈਮਡੀ ਹੈ ਜਿਹੜੀ ਓਪਨ ਪੋਰਸ ਲਈ ਮੈਂ ਤੁਹਾਨੂੰ ਹੋਰ ਵੀ ਦੇਵਾਂਗੀ। ਪਹਿਲਾਂ ਤੁਸੀਂ ਇਹਨੂੰ ਯੂਜ਼ ਕਰੋ ਤੇ ਇਹਦਾ ਇਫੈਕਟ ਦੇਖੋ, 100% ਇਫੈਕਟ ਆਊਗਾ।
ਤੇ ਕਿਉਂਕਿ ਮੈਨੂੰ ਨਾ ਭੈਣਾਂ ਬਹੁਤ ਫੋਨ ਕਰਕੇ ਕਹਿੰਦੀਆਂ, ਕੱਲ੍ਹ ਇੱਕ ਫੋਨ ਆਇਆ ਸੀਗਾ, ਹੁਣ ਤੁਸੀਂ ਕਹੋਗੀਆਂ ਆਇਲ ਬਣਾ ਕੇ ਦਿਖਾਓ, ਆਇਲ ਬਣਾਇਆ ਹੀ ਨਹੀਂ ਗਿਆ ਮੇਰੇ ਤੋਂ, ਖੁਦ ਨਹੀਂ ਬਣਾਇਆ ਗਿਆ। ਇੱਕ ਭੈਣ ਦਾ ਆਇਆ, ਕਹਿੰਦੇ ਭੈਣੇ ਮੇਰੇ ਨਾ ਅੱਗੋਂ ਵਾਲ ਛੋਟੇ ਛੋਟੇ ਸੀਗੇ ਤੇ ਉਹ ਨਾ ਵਾਈਟ ਹੋਣ ਲੱਗ ਗਏ ਸੀ ਵਿੱਚ ਵਿੱਚ। ਕਹਿੰਦੇ ਮੈਨੂੰ ਨਾ ਸਿਰਫ 15-20 ਦਿਨ ਹੋਏ ਆ ਤੁਹਾਡੇ ਵਾਲਾ ਤੇਲ ਯੂਜ਼ ਕਰਦੀ ਨੂੰ, ਤੇ ਉਹਦੇ ਨਾਲ ਕਹਿੰਦੇ ਮੇਰੇ ਜਿਹੜੇ ਉਹ ਚਿੱਟੇ ਵਾਲ ਸੀ ਉਹ ਖਤਮ ਹੋ ਗਏ, ਬਲੈਕ ਹੋ ਗਏ। ਕਹਿੰਦੇ ਮੈਨੂੰ ਤਾਂ ਇੰਨੀ ਜ਼ਿਆਦਾ ਖੁਸ਼ੀ ਹੁੰਦੀ, ਮੈਂ ਤਾਂ ਬਾਰ-ਬਾਰ ਸ਼ੀਸ਼ਾ ਦੇਖਦੀ ਹਾਂ। ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਤੁਸੀਂ ਪੋਜ਼ੀਟਿਵ ਰਿਜ਼ਲਟ ਮੈਨੂੰ ਦੱਸਦੇ ਹੋ। ਤੇ ਇਸ ਤਰ੍ਹਾਂ ਕਰਕੇ ਤੁਸੀਂ ਜਦੋਂ ਇਹ ਯੂਜ਼ ਕਰੋਗੇ ਨਾ, ਤੁਹਾਨੂੰ 100% ਰਿਜ਼ਲਟ ਮਿਲਣਗੇ। ਇੱਕ ਭੈਣ ਦਾ ਮੈਂ ਤੁਹਾਨੂੰ ਦੱਸਿਆ ਹੀ ਸੀ, ਜਿਹੜੇ ਕਹਿੰਦੇ ਸੀ ਮੇਰੇ ਬਹੁਤ ਜ਼ਿਆਦਾ ਬਲੈਕਨੈਸ ਸੀਗੀ ਤੇ ਹੁਣ 90% ਖਤਮ ਹੋ ਚੁੱਕੀ ਹੈ, ਸਿਰਫ 10% ਰਹਿ ਗਈ। ਕਹਿੰਦੇ ਮੈਂ ਤੁਹਾਡੀ ਹਰ ਇੱਕ ਰੈਮਡੀ ਯੂਜ਼ ਕਰਦੀ ਹਾਂ, ਕਿਉਂਕਿ ਅਸੀਂ ਬੇਤੁਕੀਆਂ ਬੇਕਾਰ ਦੀਆਂ ਰੈਮਡੀਜ਼ ਨਹੀਂ ਦੇ ਰਹੇ, ਉਹੀ ਰੈਮਡੀ ਅਸੀਂ ਦਿੰਨੇ ਹੈਗੇ ਆ ਜਿਹੜੀ ਸਾਨੂੰ ਲੱਗਦਾ ਕਿ ਇਫੈਕਟਿਵ ਹੋਊਗੀ। ਟਾਈਮ ਪਾਸ ਕਰਨ ਲਈ ਨਹੀਂ ਹੈਗੀਆਂ ਇਹ ਰੈਮਡੀਜ਼ ਕਿ ਅਸੀਂ ਟਾਈਮ ਪਾਸ ਕਰ ਰਹੇ ਹਾਂ, ਜਸਟ ਇੱਕ ਟਾਈਮ ਪਾਸ। ਨਹੀਂ, ਜਸਟ ਟਾਈਮ ਪਾਸ ਨਹੀਂ ਹੈਗਾ ਇਹ, ਇਹ ਸਕਸੈਸਫੁਲ ਨੇ ਬਹੁਤ ਜ਼ਿਆਦਾ। ਤੇ ਜਿਨ੍ਹਾਂ ਜਿਨ੍ਹਾਂ ਨੇ ਯੂਜ਼ ਕੀਤੀਆਂ ਉਹਨਾਂ ਭੈਣਾਂ ਨੂੰ ਪਤਾ ਹੈ ਕਿ ਕਿੰਨਾ ਜ਼ਿਆਦਾ ਨਿਖਾਰ ਆਇਆ ਉਹਨਾਂ ਦੇ ਫੇਸ ਦੇ ਉੱਪਰ। ਤੇ ਲਓ ਜੀ, ਤੁਸੀਂ ਇਹ ਚੀਜ਼ ਆ ਜਿਹੜੀ ਯੂਜ਼ ਕਰਿਓ, 15 ਤੋਂ 20 ਮਿੰਟ ਰੱਖਿਓ, ਉਸ ਤੋਂ ਬਾਅਦ ਫੇਸ ਆ ਜਿਹੜਾ ਉਹ ਆਪਣਾ ਵਾਸ਼ ਕਰ ਲੈਣਾ ਤੇ ਫਿਰ ਤੁਸੀਂ ਇਫੈਕਟ ਆ ਜਿਹੜਾ ਉਹ ਦੇਖਿਓ, ਇਹਦਾ ਰਿਜ਼ਲਟ ਦੇਖਿਓ ਕਿੰਨੇ ਵਧੀਆ ਆਉਣਗੇ। ਪਰ ਇੱਕ ਦਿਨ 'ਚ ਨਹੀਂ ਆਉਣੇ, ਤੁਸੀਂ ਯੂਜ਼ ਕਰਦੇ ਰਹੋ ਤੇ ਮੈਂ ਥੋੜੇ ਦਿਨਾਂ ਤੱਕ ਤੁਹਾਨੂੰ ਇੱਕ ਰੈਮਡੀ ਹੈ ਜਿਹੜੀ ਉਹਦੇ ਲਈ ਹੋਰ ਦਊਂਗੀ। ਪਰ ਤੁਸੀਂ ਜੇ ਤੁਹਾਨੂੰ ਨਿੰਬੂ ਸੂਟ ਕਰਦਾ ਹੈ, ਤੁਸੀਂ ਗੁਲਾਬ ਜਲ ਦੀ ਜਗ੍ਹਾ ਨਿੰਬੂ ਹੀ ਪਾਇਓ, ਠੀਕ ਹੈ ਜੀ। ਇੱਕ ਨਹੀਂ, ਮੈਂ ਤੁਹਾਨੂੰ ਦੋ ਰੈਮਡੀਜ਼ ਦਊਂਗੀ ਬਲਕਿ, ਤੇ ਓਪਨ ਪੋਰਸ ਲਈ ਜਿਹੜੀ ਵੀ ਤੁਹਾਨੂੰ ਸੂਟੇਬਲ ਲੱਗੀ ਤੁਸੀਂ ਉਹੀ ਯੂਜ਼ ਕਰ ਸਕਦੇ ਹੋ। ਮੈਂ ਕਈ ਸਾਰੀਆਂ ਰੈਮਡੀਜ਼ ਦਿੰਦੀ ਰਹਿੰਦੀ ਹਾਂ ਇੱਕ ਚੀਜ਼ ਲਈ ਕਿ ਜਿਹੜੀ ਵੀ ਇਫੈਕਟਿਵ ਲੱਗੇ, ਜਿਹੜੀਆਂ ਚੀਜ਼ਾਂ ਤੁਹਾਡੇ ਸਕਿਨ ਨੂੰ ਸੂਟ ਕਰਨ, ਤੁਸੀਂ ਉਹੀ ਵਾਲੀਆਂ ਯੂਜ਼ ਕਰਿਓ, ਕਿਉਂਕਿ ਹਰ ਸਕਿਨ ਦੇ ਉੱਪਰ ਹਰ ਇੱਕ ਚੀਜ਼ ਸੂਟ ਨਹੀਂ ਕਰਦੀ ਹੁੰਦੀ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਮੈਨੂੰ ਲੱਗਦਾ ਫੇਸ ਮੈਂ ਤਾਂ ਵਾਸ਼ ਕਰ ਲੂੰਗੀ, 5-7 ਮਿੰਟ ਹੋਰ ਰੱਖਦੀ ਹਾਂ, ਫਿਰ ਮੈਂ ਫੇਸ ਵਾਸ਼ ਕਰਦੀ ਹਾਂ, ਫਿਰ ਤੁਹਾਨੂੰ ਮਿਲਦੀ ਹਾਂ ਤੇ ਫਿਰ ਇੱਕ ਅੱਧੀ ਗੱਲ ਤੁਹਾਡੇ ਨਾਲ ਫਿਰ ਕਰ ਲੈਣੀ ਆ। ਲਓ ਜੀ, ਫੇਸ ਆਪਾਂ ਕਰ ਲਿਆ ਹੈਗਾ ਆਪਣਾ ਵਾਸ਼, ਤੇ ਉਦੋਂ ਬਾਅਦ ਵਿੱਚ ਭੈਣਾਂ ਦੇ ਫੋਨ ਆ ਗਏ, ਉਹ ਵੀ ਸੁਣਨ ਲੱਗ ਗਈ ਸੀਗੀ ਮੈਂ। ਤੇ ਬਸ ਹੁਣ ਆਪਾਂ ਇੱਕ ਭੈਣ ਦਾ ਹੁਣੇ ਹੁਣੇ ਫੋਨ ਆਇਆ ਸੀ ਮੈਨੂੰ, ਮਨਜੀਤ ਕੌਰ ਭੈਣ ਦਾ, ਉਹ ਲੱਗੇ ਹੋਏ ਨੇ ਤਹਿਸੀਲ ਦੇ ਵਿੱਚ ਫਿਲੌਰ, ਤੇ ਉਹਨਾਂ ਦੀ ਚਲੋ ਆਪਣੀ ਕੋਈ ਪਰਸਨਲ ਪ੍ਰੋਬਲਮ ਸੀਗੀ, ਉਹ ਤਾਂ ਆਪਾਂ ਡਿਸਕਸ ਨਹੀਂ ਕਰਦੇ ਹੈਗੇ। ਤੇ ਉਹ ਭੈਣ ਕਹਿੰਦੇ ਮੈਂ ਕਮੈਂਟ ਵੀ ਕਰਦੀ ਰਹਿੰਦੀ ਆ, ਤੁਸੀਂ ਕਦੀ ਪੜ੍ਹਿਆ ਨਹੀਂ ਆ। ਉਹ ਐਕਚੁਅਲੀ ਪਤਾ ਕੀ ਹੁੰਦਾ ਜੀ, ਕਿਉਂਕਿ ਬਹੁਤ ਸਾਰੇ ਕਮੈਂਟ ਆਉਂਦੇ ਨੇ, ਸਾਰੇ ਪੜ੍ਹਨੇ ਪੋਸੀਬਲ ਨਹੀਂ ਹੁੰਦੇ। ਪੜ੍ਹਦੀ ਜ਼ਰੂਰ ਹੈ, ਇਹ ਨਹੀਂ ਹੈਗਾ ਕਿ ਮੈਂ ਪੜ੍ਹਦੀ ਨਹੀਂ, ਰੀਡ ਨਹੀਂ ਕਰਦੀ। ਮੈਂ ਉਹਨਾਂ ਨੂੰ ਦੱਸਤਾ ਸੀਗਾ ਉਹਨਾਂ ਦੇ ਦੱਸਣ ਤੋਂ ਪਹਿਲਾਂ ਕਿ ਮੈਂ ਤੁਹਾਡਾ ਕਮੈਂਟ ਪੜ੍ਹਿਆ ਹੈਗਾ ਕਿ ਤੁਹਾਡੀ ਇਹ ਵਾਲੀ ਪ੍ਰੋਬਲਮ ਹੈ। ਕਹਿੰਦੇ ਹਾਂਜੀ ਹਾਂ, thank you, ਤੁਸੀਂ ਮੇਰਾ ਪੜ੍ਹ ਲਿਆ ਸੀਗਾ ਕਮੈਂਟ। ਦੇਖੋ, ਪੜ੍ਹਦੀ ਸਭ ਦੇ ਕਮੈਂਟ ਆ, ਇਹ ਗੱਲ ਨਹੀਂ ਹੈਗੀ ਕਿ ਮੈਂ ਕਮੈਂਟ ਨਹੀਂ ਪੜ੍ਹਦੀ ਤੁਹਾਡੇ। ਤੁਸੀਂ ਕਮੈਂਟ ਕਰਦੇ ਹੋ, ਮੈਨੂੰ ਸਭ ਦਾ ਪਤਾ ਹੁੰਦਾ, ਪਰ ਬਸ ਇੰਨਾ ਹੀ ਹੈ ਕਿ ਮੇਰੇ ਤੋਂ ਨਾ ਉਹ ਸਾਰੇ ਬੋਲੇ ਨਹੀਂ ਜਾਂਦੇ ਇਹਦੇ ਵਿੱਚ, ਬੋਲਣੇ ਥੋੜੇ ਪੋਸੀਬਲ ਨਹੀਂ ਹੁੰਦੇ। ਤੁਸੀਂ ਸਾਰੀਆਂ ਭੈਣਾਂ ਸਿਆਣੀਆਂ ਹੋ, ਸਭ ਸਮਝਦੀ ਹੋ ਕਿ ਜੇ ਆਪਾਂ ਇੰਨੇ ਬੋਲੀ ਜਾਵਾਂਗੇ ਇਹਦੇ ਵਿੱਚ ਤੇ ਫਿਰ ਵਲੌਗ ਜਿਹੜਾ ਯੂਜ਼ਫੁਲ ਵਲੌਗ ਆ ਉਹ ਤਾਂ ਰਹਿ ਜਾਊਗਾ, ਇਕੱਲੇ ਨਾਮ ਹੀ ਰਹਿ ਜਾਣਗੇ ਆਪਣੇ ਫਿਰ, ਹਨਾ। ਤੇ ਇਸ ਕਰਕੇ ਤੁਸੀਂ ਬਸ ਇਹ ਬਿਲਕੁਲ ਵੀ ਆਪਦੇ ਦਿਮਾਗ ਚੋਂ ਕੱਢ ਦਿਓ ਕਿ ਮੈਂ ਕਮੈਂਟ ਨਹੀਂ ਪੜ੍ਹਦੀ। ਮੈਂ ਹਰ ਇੱਕ ਦਾ ਕਮੈਂਟ ਪੜ੍ਹਦੀ ਹਾਂ, ਹਨਾ। ਐਕਚੁਅਲੀ ਮੇਰਾ ਬੇਟਾ ਵੀ ਪੜ੍ਹਦਾ, ਉਹ ਵੀ ਮੈਨੂੰ ਕਹਿੰਦਾ ਹੁੰਦਾ, ਮੰਮਾ ਫਲਾਨਾ ਕਮੈਂਟ ਦੇਖਿਆ ਸੀ ਤੁਹਾਨੂੰ ਇਸ ਤਰ੍ਹਾਂ ਆਇਆ ਸੀਗਾ। ਕਈ ਕਮੈਂਟ ਤਾਂ ਮੈਨੂੰ ਉਹ ਵੀ ਦੱਸ ਦਿੰਦਾ ਕਿ ਆਹ ਕਮੈਂਟ ਆਇਆ ਸੀਗਾ ਤੁਹਾਨੂੰ। ਸੋ ਕਮੈਂਟ ਆਪਾਂ ਸਭ ਦੇ ਪੜ੍ਹਦੇ ਹੈਗੇ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਲਓ ਜੀ, ਆਪਣਾ ਫੇਸ ਹੋ ਗਿਆ ਬਹੁਤ ਵਧੀਆ, ਆਪਣੇ ਆਪ ਨੂੰ ਫੀਲ ਹੁੰਦਾ ਅੱਛਾ, ਗੁੱਡ ਫੀਲ ਹੁੰਦਾ। ਤੇ ਬਾਕੀ ਜਿਹੜੀਆਂ ਭੈਣਾਂ ਤੁਹਾਡੇ ਵਰਗੀਆਂ ਦੱਸਦੀਆਂ ਰਹਿੰਦੀਆਂ ਨੇ, ਰਿਜ਼ਲਟ ਦੱਸਦੀਆਂ ਨੇ, ਤੇ ਫਿਰ ਹੋਰ ਵੀ ਵਧੀਆ ਲੱਗਦਾ ਹੈ ਨਾ। ਚਲੋ ਆਪਾਂ ਵਲੌਗ ਦਾ ਇੱਥੇ ਐਂਡ ਕਰੀਏ, ਕਿਉਂਕਿ ਮੈਂ ਵੀ ਥੋੜੀ ਜਿਹੀ ਕਾਹਲੀ ਚ, ਚਾਹ ਵੀ ਠੰਡੀ ਹੋ ਰਹੀ ਹੈ ਔਰ ਸ਼ਾਪ ਤੇ ਵੀ ਜਾਣਾ। ਤੇ ਹੁਣ ਮੈਂ ਚੱਲਦੀ ਹਾਂ ਸ਼ਾਪ ਤੇ, ਵਲੌਗ ਦਾ ਆਪਾਂ ਇੱਥੇ ਐਂਡ ਕਰਾਂਗੇ। ਤੇ ਮੈਨੂੰ ਨਾ ਇੱਕ ਭੈਣ ਦਾ ਹੋਰ ਆਇਆ ਸੀਗਾ ਫੋਨ, ਕਹਿੰਦੇ ਜਦੋਂ ਤੁਸੀਂ ਗੱਲਾਂ ਕਰਦੇ ਹੋ ਨਾ, ਸਾਨੂੰ ਕਹਿੰਦੇ ਐਂ ਲੱਗਦਾ ਹੁੰਦਾ ਵੀ ਜਿਵੇਂ ਸਾਡੇ ਨਾਲ ਹੀ ਗੱਲ ਕਰ ਰਹੇ ਹੋ ਤੁਸੀਂ। ਗੱਲਾਂ ਮੈਂ ਤੁਹਾਡੇ ਨਾਲ ਹੀ ਕਰ ਰਹੀ ਹਾਂ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰਾ ਹੁੰਗਾਰਾ ਵੀ ਭਰਦੇ ਹੁੰਦੇ ਹੋ ਕਿ ਨਹੀਂ? ਗੱਲਾਂ ਤੁਹਾਡੇ ਨਾਲ ਹੀ ਕਰ ਰਹੀ ਹਾਂ, ਮੇਰਾ ਹੁੰਗਾਰਾ ਜ਼ਰੂਰ ਭਰਦਿਆ ਕਰੋ, ਠੀਕ ਹੈ ਜੀ। ਚਲੋ ਠੀਕ ਹੈ ਜੀ, ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਤੁਹਾਡੀ ਬੜੇ ਦਿਨਾਂ ਤੋਂ ਲਟਕਦੀ ਹੋਈ ਡਿਮਾਂਡ ਹੈ ਜਿਹੜੀ ਅੱਜ ਪੂਰੀ ਕੀਤੀ ਆਪਾਂ। ਤੇ ਫਿਰ ਮਿਲਦੇ ਹਾਂ ਅਗਲਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।